ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਫਾਈਨਲੀ ਅੱਜ ਉਹ ਦਿਨ ਆ ਗਿਆ ਜਿਹਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ ਤੇ ਆਪਣਾ ਨਵਾਂ ਸਫ਼ਰ ਸ਼ੁਰੂ ਹੋਣ ਜਾ ਰਿਹਾ ਪੰਜਾਬੀਆਂ ਦੀ ਪਹਿਲੀ ਪਸੰਦੀਦਾ ਮੁਲਕ ਕਨੇਡਾ। ਤੇ ਅਸੀਂ ਵੀ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀਗੇ ਕਦੋਂ ਕਨੇਡਾ ਜਾਵਾਂਗੇ। ਤੇ ਹੁਣ ਅਸੀਂ ਇੰਗਲੈਂਡ ਫਿਲਹਾਲ ਆਪਣੇ ਮਾਮਾ ਜੀ ਦੇ ਘਰ ਸਾਊਥ ਹਾਲ ਦੇ ਵਿੱਚ, ਤੇ ਇੱਥੋਂ ਸਾਡੀ ਲੰਡਨ ਦੇ ਹੀਥਰੋ ਏਅਰਪੋਰਟ ਤੋਂ ਫਲਾਈਟ ਹੈਗੀ ਤੇ ਦੁਪਹਿਰ ਦੇ ਦੋ ਵਜੇ, ਤੇ ਸਵੇਰ ਦੇ ਦਸ ਵਜੇ ਹੋਇਆ, ਚਾਰ ਘੰਟੇ ਸਾਡੀ ਫਲਾਈਟ 'ਚ ਬਾਕੀ ਹੈ। ਤੇ ਅਸੀਂ ਘਰੋਂ ਆਪਣੀ ਤਿਆਰੀ ਖਿੱਚਦੇ ਹਾਂ, ਏਅਰਪੋਰਟ ਜਾਂਦੇ ਹਾਂ। ਤੇ ਅੱਜ ਇਸ ਵਲੌਗ 'ਚ ਆਪਾਂ ਉਤਰਾਂਗੇ ਕਨੇਡਾ ਦੇ ਵੈਨਕੂਵਰ ਵੈਨਕੂਵਰ ਏਅਰਪੋਰਟ ਤੇ, ਤੇ ਬਾਕੀ ਕਿੱਥੇ ਕਿੱਥੇ ਆਉਣਾ ਪੂਰੇ ਕਨੇਡਾ 'ਚ, ਕੀ ਪਲਾਨ ਹੋਊਗਾ, ਕਿੰਨੇ ਦਿਨ ਰਹਿਣਾ, ਉਹ ਸਾਰਾ ਇਸ ਵਲੌਗ ਦੇ ਰਾਹੀਂ ਗੱਲਾਂ ਬਾਤਾਂ ਕਰਾਂਗੇ। ਚਲੋ ਠੀਕ ਹੈ ਜੀ। ਜੀ ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਇੱਕ ਲੰਬੇ ਸਫ਼ਰ ਬਾਅਦ। ਹੁਣ ਉਹ ਤੋਂ ਬਾਅਦ ਸ਼ਾਇਦ ਇੰਡੀਆ ਜਾਣਾ ਕਨੇਡਾ ਤੋਂ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ ਜੀ, ਲਾ ਕੇ ਰਹੇ ਹੋ ਚੰਗਾ।
ਜੀ ਲੱਗਿਆ ਹੋਇਆ ਸੀ ਤੁਹਾਡੇ ਨਾਲ ਵਧੀਆ, ਹੁਣ ਤਾਂ ਕਿੱਥੇ ਲੱਗਣਾ।
ਹੁਣ ਤੁਸੀਂ ਜੀ ਲਾ ਕੇ ਰਹੇ ਹੋ ਚੰਗਾ ਮਾਮਾ ਜੀ, ਫਿਰ ਆਵਾਂਗੇ ਅਗਲੇ ਸਾਲ ਆਵਾਂਗੇ ਹੁਣ, ਠੀਕ ਹੈ, ਦੋ ਹਜ਼ਾਰ ਪੱਚੀ ਚ। ਹਾਂਜੀ ਠੀਕ ਹੈ, ਚੰਗਾ ਸੰਦੀਪ। ਇਹਨੇ ਅੱਜ ਏਅਰਪੋਰਟ ਤੇ ਛੱਡਣ ਨਹੀਂ ਜਾਣਾ ਇਹਨੂੰ, ਅਸੀਂ ਜਾਣ ਕੇ ਨਹੀਂ ਲੈ ਕੇ ਚੱਲੇ ਕਿਉਂਕਿ ਰੋਣ ਲੱਗ ਜਾਂਦੀ ਹੈ ਯਾਰ ਉੱਥੇ।
ਹੁਣੇ ਆਉਣਗੇ ਆਪਣੇ ਕੋਲ।
ਪਿਛਲੇ ਵਾਰੀ ਰੋਣ ਲੱਗੀ ਸੀਗੀ, ਫਿਰ ਮਸਾਂ ਚੁੱਪ ਕਰਾਈ, ਨਾਲੇ ਸਾਡਾ ਚਿੱਤ ਖਰਾਬ ਹੁੰਦਾ।
ਮਸਾਂ ਚੁੱਪ ਕਰਾਈ।
ਐਤਕੀ ਸੁਖਵੀਰ ਨੂੰ ਲੈ ਕੇ ਚੱਲਾਂਗੇ ਆਪਾਂ ਤਾਂ। ਸੁਖਵੀਰ ਨੇ ਸਟਰੋਂਗ ਬੰਦਾ, ਇਹ ਸਾਊ ਬੰਦਾ ਤੇ ਨਾਲ ਸਟਰੋਂਗ ਬੰਦਾ, ਠੀਕ ਹੈ। ਹੂੰ ਚਲੋ ਵੀ ਏਅਰਪੋਰਟ ਨੂੰ ਨਿਕਲਦੇ ਆ ਹੁਣ ਤੇ ਉੱਥੇ ਜਾ ਕੇ ਕਰਦੇ ਆ ਗੱਲਾਂ ਬਾਤਾਂ। ਲਓ ਜੀ, ਦਸ ਮਿੰਟ ਬਾਅਦ ਹੀ ਪਹੁੰਚ ਗਿਆ ਹੀਥਰੋ ਏਅਰਪੋਰਟ ਟਰਮੀਨਲ ਟੂ ਦੇ ਬਾਹਰ ਤੇ ਸਮਾਨ ਲਾਹ ਲਈਏ। ਉਹ ਉੱਡੀ ਜਾਂਦੇ ਆ ਜਹਾਜ਼, ਦੇਖੋ ਪੰਜ ਟਰਮੀਨਲ ਆ ਇੱਥੇ। ਪਹਿਲਾਂ ਵੀ ਟਰਮੀਨਲ ਟੂ ਤੋਂ ਹੀ ਚੜ੍ਹੇ ਆ ਤੇ ਹੁਣ ਵੀ ਟੂ ਤੋਂ ਹੀ ਫਿਰ ਚੜ੍ਹਨਾ ਐਤਕੀ। ਸਾਡੀ ਫਲਾਈਟ ਹੈਗੀ ਇੱਥੋਂ ਏਅਰ ਕੈਨੇਡਾ ਦੀ ਤੇ ਏਅਰ ਕੈਨੇਡਾ ਨੇ ਸਾਨੂੰ ਲਾਹੁਣਾ ਸ਼ਾਮ ਦੇ ਚਾਰ ਵਜੇ ਹੋਣਗੇ ਵੈਨਕੂਵਰ 'ਚ। ਵੈਸੇ ਤਾਂ ਕੈਨੇਡਾ 'ਚ ਵੀ ਦੋ ਤਿੰਨ ਟਾਈਮ ਜ਼ੋਨ ਨੇ ਮੇਰੇ ਖਿਆਲ 'ਚ, ਟੋਰਾਂਟੋ ਦੀ ਅੱਡ ਹੈ ਤੇ ਵੈਨਕੂਵਰ ਦੀ B C British Columbia ਦੀ ਅਲੱਗ ਹੈ। ਅਸੀਂ ਸਿੱਧਾ ਬ੍ਰਿਟਿਸ਼ ਕੋਲੰਬੀਆ ਹੀ ਜਾਣਾ ਪਹਿਲਾਂ। ਤੇ ਹੁਣ ਸਿੱਧਾ ਗੇਟ ਨੰਬਰ ਦੇਖ ਲਈਏ ਕਿ ਕਿੰਨੇ ਨੰਬਰ ਗੇਟ ਤੋਂ ਜਿਹੜੀ ਸਾਡੀ ਫਲਾਈਟ ਹੈ ਉਹ ਸਾਨੂੰ ਮਿਲਣੀ ਹੈਗੀ। ਏਅਰ ਕੈਨੇਡਾ ਕੀ ਤੇ ਲੱਗੀ ਹੋਣੀ ਹੈ, ਇੱਥੇ ਸਾਹਮਣੇ ਡਿਸਪਲੇ ਹੁੰਦਾ ਸਕਰੀਨ ਤੇ। ਅੱਜ ਸੱਚੀ ਸਾਨੂੰ ਬਹੁਤ ਖੁਸ਼ੀ ਆ ਕਿ ਕਦੋਂ ਦਾ ਮੋਸਟ ਅਵੇਟਡ ਕੰਟਰੀ ਜਿਹਦਾ ਸਾਨੂੰ ਵੀ ਬਹੁਤ ਇੰਤਜ਼ਾਰ ਸੀ, ਸਾਨੂੰ ਮੈਸੇਜ ਮਿਲਣ ਵਾਲਿਆਂ ਦੇ ਹੋਰ ਕਿੰਨੇ ਆ ਰਹੇ ਸੀ ਹਨਾ, ਤੇ ਵੀ ਕਦੋਂ ਆਉਂਗੇ ਕਦੋਂ ਆਉਂਗੇ। ਹੁਣ ਪੂਰਾ ਇੱਕ ਮਹੀਨਾ, ਇੱਕ ਮਹੀਨੇ ਤੋਂ ਉੱਪਰ ਚਾਲੀ ਕੁ ਦਿਨ ਦਾ ਸਾਡਾ ਟੂਰ ਹੈ ਕੈਨੇਡਾ ਦਾ। ਆਪਣੇ ਜਿਹੜੇ ਇਹ ਟੂਰ ਬਾਰੇ ਤੁਹਾਨੂੰ ਥੋੜਾ ਦੱਸ ਦਈਏ, ਇਹ ਅੱਧ ਅਗਸਤ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਤੀਹ ਸਤੰਬਰ ਤੱਕ ਲਗਭਗ ਡੇਢ ਮਹੀਨਾ ਅਸੀਂ ਪੂਰੇ ਕੈਨੇਡਾ ਦੇ ਵਿੱਚ ਰਹਿਣਾ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਬ੍ਰਿਟਿਸ਼ ਕੋਲੰਬੀਆ ਸਟੇਟ ਹੈ ਜਿਹੜੀ ਉਹ ਘੁੰਮਣੀ ਹੈ। ਉਸ ਤੋਂ ਬਾਅਦ B C ਚ ਐਬਸਫੋਰਡ, ਸਰੀ, ਵੈਨਕੂਵਰ, ਇਹ ਸਾਰੀਆਂ ਥਾਵਾਂ ਘੁੰਮ ਕੇ ਉਸ ਤੋਂ ਬਾਅਦ ਅਸੀਂ ਜਾਣਾ ਕੈਲਗਰੀ। ਕੈਲਗਰੀ ਤੋਂ ਬਾਅਦ ਆਉਣਾ ਐਡਮਿੰਟਨ, ਐਡਮਿੰਟਨ ਤੋਂ ਬਾਅਦ ਆਉਣਾ ਫਿਰ ਅਸੀਂ ਜਿਹੜਾ ਪੰਜਾਬੀਆਂ ਦਾ ਗੜ੍ਹ ਹੈ ਜੀ ਟੋਰਾਂਟੋ।
ਤੇ ਜਿਹੜੀ ਵੈਨਕੂਵਰ 'ਚ, ਸਰੀ 'ਚ ਜਿਹੜੀ ਪੰਜਾਬੀਆਂ ਦੀ, ਪੁਰਾਣੇ ਪੰਜਾਬੀਆਂ ਦੀ ਲਾਈਫ ਹੈ, ਕਿਵੇਂ ਸੈੱਟ ਹੋਏ ਹੋਏ ਆ, ਉਹ ਚੀਜ਼ਾਂ ਦਿਖਾਵਾਂਗੇ। ਤੇ ਜਿਹੜੀ ਸਟੂਡੈਂਟ ਲਾਈਫ ਹੈ, ਕਿਵੇਂ ਸਟੂਡੈਂਟ ਰਹਿੰਦੇ ਆ, ਕਿਹੋ ਜਿਹੇ ਮਤਲਬ ਕਾਲਜ ਹੈ, ਕਿਵੇਂ ਹੈ ਲਾਈਫ, ਕਿੰਨੀ ਕਮਾਈ ਹੈ, ਸਾਰਾ ਕੁਝ ਹੈ ਨਾ, ਕਿੰਨਾ ਕੰਮਕਾਰ ਹੈ, ਤੇ ਉਹ ਸਾਰਾ ਕੁਝ ਟੋਰਾਂਟੋ 'ਚ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਨਾਲ ਜਿਹੜੀਆਂ ਸਾਈਟ ਸੀਇੰਗ ਆ ਉਹ ਦਿਖਾਵਾਂਗੇ। ਹੁਣ ਅਸੀਂ ਬੈਗ ਆਪਣੇ ਆ ਜਿਹੜੇ ਸਾਰੇ ਜਮ੍ਹਾਂ ਕਰਾ ਦਈਏ, ਬੈਗ ਜਮ੍ਹਾਂ ਕਰਾ ਕੇ ਸਿਕਿਉਰਿਟੀ ਕਰਾਉਂਦੇ ਆ। ਸਾਊਥ ਹਾਲ 'ਚ ਪੰਜਾਬੀਆਂ ਦਾ ਇਸ ਹੱਦ ਤੱਕ ਕਬਜ਼ਾ ਹੋ ਗਿਆ ਤੇ ਏਅਰਪੋਰਟ ਤੇ ਵੀ ਪੰਜਾਬੀ ਲਿਖੀ ਹੋਈ ਹੈ। ਇਹ ਲੰਡਨ ਦਾ ਹੀਥਰੋ ਏਅਰਪੋਰਟ ਆ ਤੇ ਇੱਥੇ ਦੇਖੋ ਪੰਜਾਬੀ ਲਿਖੀ ਹੋਈ ਹੈ ਸਾਰੀ। ਆਹ ਸੌ ਮਿਲੀਲੀਟਰ ਤੋਂ ਜ਼ਿਆਦਾ ਸਮਰੱਥਾ ਵਾਲੇ ਪਦਾਰਥ ਤੇ ਬੋਲ ਸਿਕਿਉਰਿਟੀ ਤੇ ਬੋਲੀ ਵੀ ਪੰਜਾਬੀ ਜਾਂਦੇ ਆ ਸਾਰੇ ਜਾਣੇ। ਤੇ ਸਿਕਿਉਰਿਟੀ ਤੇ ਖੜਿਆ, ਸਾਰਾ ਸਮਾਨ ਟਰੇ ਵਿੱਚ ਰੱਖ ਲਓ।
ਸਿੰਕ ਮੋੜੇ ਹੈਗੇ ਆ, ਸਿੰਕ ਬੋਤਲਾਂ ਖਾਲੀ ਕਰ ਸਕਦੇ ਆ, ਖਾਲੀ ਬੋਤਲਾਂ ਠੀਕ ਆ।
ਇਹਨਾਂ ਨੇ ਨਾ ਸਿਕਿਉਰਿਟੀ ਤੇ ਪੰਜਾਬੀ ਲਿਖੀ ਤਾਂ ਕਰਕੇ ਆ, ਪੰਜਾਬੀ ਜਾਂ ਬੰਦੇ ਬੋਲਣ ਵਾਲੇ ਤਾਂ ਕਰਕੇ ਲਾਏ ਆ। ਮੋਸਟਲੀ ਮੋਸਟਲੀ ਮੈਨੂੰ ਲੱਗਦਾ ਵੀ ਸੱਠ ਸੱਤਰ ਪਰਸੈਂਟ ਪੰਜਾਬੀ ਇੱਥੋਂ ਦੀ ਲੰਘਦੇ ਆ ਤੇ ਕਨੈਕਟਡ ਫਲਾਈਟਸ ਹੁੰਦੀਆਂ ਜਿੰਨੀਆਂ ਅਮਰੀਕਾ ਤੋਂ ਜਾਂ ਹੋਰ ਆਉਂਦੀਆਂ, ਤਾਂ ਕਰਕੇ ਲੋਕਾਂ ਦੀ ਸੁੱਖ ਸਹੂਲਤ ਨੂੰ ਵੀ ਉਲਝਣ ਨਾ, ਇਸੇ ਕਰਕੇ ਤੁਸੀਂ ਦੇਖ ਲਓ ਇੱਥੇ ਪੰਜਾਬੀ ਲਾ ਰੱਖੀ ਹੈ। ਅੱਜ ਹੀਥਰੋ ਏਅਰਪੋਰਟ ਤੇ ਸਾਨੂੰ ਕਾਫੀ ਸਾਰੇ ਆਪਣੇ ਪੰਜਾਬੀ ਮੁੰਡੇ ਕੁੜੀਆਂ ਮਿਲ ਰਹੇ ਹੈ ਤੇ ਸਟੂਡੈਂਟਸ ਖਾਸ ਕਰਕੇ, ਕਿਉਂਕਿ ਇਹ ਸਤੰਬਰ ਇਨਟੇਕ ਹੈਗਾ। ਸਤੰਬਰ ਇਨਟੇਕ ਮੇਰੇ ਖਿਆਲ ਚ ਕਨੇਡਾ 'ਚ ਜਾ ਰਹੇ ਹੈ ਤੇ ਲੰਡਨ ਮੋਸਟਲੀ ਹੋ ਕੇ ਇੱਥੇ ਜਿਹੜੀ ਹੀਥਰੋ ਹੋ ਕੇ ਫਲਾਈਟਸ ਜਾਂਦੀਆਂ ਕਨੇਡਾ ਨੂੰ, ਤੇ ਤਾਂ ਕਰਕੇ ਸਾਰੇ ਇੱਥੇ ਆਪਣੇ ਸਟੂਡੈਂਟ ਆ। ਇੱਧਰ ਇੱਧਰ ਦੇਖੋ, ਜਿੱਧਰ ਮਰਜ਼ੀ ਦੇਖੋ, ਸਾਰਾ ਜਿੱਦਾਂ ਐਂ ਲੱਗਦਾ ਜਿਵੇਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਫਿਰਦੇ ਹੁੰਦੇ ਆ, ਲੰਡਨ ਨਹੀਂ ਲੱਗਦਾ। ਵੈਨਕੂਵਰ ਜਾਣਾ? ਚਲੋ ਇਕੱਠੇ ਜਾਵਾਂਗੇ ਫਿਰ ਫਲਾਈਟ 'ਚ। ਹੈਂ ਜੀ। ਹੁਣ ਤਾਂ ਨਾ ਜਿਹੜਾ ਹੀਥਰੋ ਏਅਰਪੋਰਟ ਹੈ, ਇਹ ਵੀ ਸਾਨੂੰ ਆਪਣਾ ਆਪਣਾ ਲੱਗਣ ਲੱਗ ਗਿਆ। ਇੱਥੇ ਤਾਂ ਸਾਰਾ ਸਟਾਫ ਕੀ, ਸਾਰੇ ਮਿਲਣ ਗਿਲਣ ਵਾਲੇ ਪੰਜਾਬੀ ਕੀ, ਸਾਰੇ ਵੀਡੀਓ ਦੇਖਦੇ ਆ। ਸ਼ੁਕਰੀਆ ਜੀ ਤੁਹਾਡਾ।
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
Thank you, ਮਿਲ ਕੇ ਬਹੁਤ ਬਹੁਤ ਖੁਸ਼ੀ ਹੋਈ ਤੁਹਾਡੀ।
Thank you ਜੀ, thank you very ਮੱਚ।
Thank you ਮੇਰਾ ਵੀਰ ਜੀ।
ਜੀ ਜੀ ਜੀ। ਫਲਾਈਟ ਹੋ ਗਈ ਜੀ ਡਿਲੇ, ਸਵਾ ਤਿੰਨ ਵਜੇ ਉੱਡੂਗੀ ਹੁਣ, ਪਹਿਲਾਂ ਦੋ ਵਜੇ ਉੱਡਣਾ ਸੀਗਾ। ਹੁਣ ਇੱਥੇ ਬਹਿੰਦੇ ਆ ਤੇ ਵੇਟ ਕਰਦੇ ਆ ਫਲਾਈਟ ਦਾ। ਤੇ ਇਹ ਏਅਰਪੋਰਟ ਤੇ ਅਸੀਂ ਇੰਨੇ ਕੁ ਵਾਰ ਆ ਗਏ ਤਾਂ ਸਾਨੂੰ ਇਹਦੀ ਪੂਰੀ ਪਛਾਣ ਆਉਣੀ ਸ਼ੁਰੂ ਹੋ ਗਈ ਹੁਣ। ਤੇ ਆਹ ਉਹ ਏਰੀਆ ਬੀ ਸੈਂਤੀ, ਇੱਥੋਂ ਇੰਡੀਆ ਨੂੰ ਫਲਾਈਟਸ ਜਾਂਦੀ ਹੁੰਦੀ ਹੈ। ਅਸੀਂ ਪਹਿਲਾਂ ਇੱਕ ਦੋ ਵਾਰ ਇੱਥੋਂ ਇੰਡੀਆ ਨੂੰ ਫਲਾਈਟ ਲਈ ਹੈ ਬੀ ਸੈਂਤੀ ਗੇਟ ਤੋਂ। ਏਅਰ ਇੰਡੀਆ ਦੀ ਦੁਪਹਿਰੇ ਇੱਕ ਵਜੇ ਫਲਾਈਟ ਚੱਲਦੀ ਹੁੰਦੀ ਹੈ, ਮੇਰੇ ਖਿਆਲ 'ਚ ਉਹੀ ਡਿਪਾਰਚਰ ਹੋ ਰਹੀ ਹੈ ਹੁਣ ਇੱਥੋਂ। ਆ ਉਹਦੇ ਪੈਸੇਂਜਰ ਖੜੇ ਆ। ਪਰ ਅੱਜ ਆਪਾਂ ਇੱਕ ਨਵੀਂ ਡੈਸਟੀਨੇਸ਼ਨ ਤੇ ਚੱਲੇ ਆ। ਇੱਥੇ ਆ ਚੇਅਰਸ ਲੱਗੀਆਂ ਤੇ ਇੱਥੇ ਬਹਿੰਦੇ ਆ ਤੇ ਵੇਟ ਕਰਦੇ ਆ।
ਕਨੇਡਾ ਨਾ ਇੱਕੋ ਇੱਕ ਇਹੋ ਜਿਹਾ ਦੇਸ਼ ਹੈ, ਮੈਨੂੰ ਲੱਗਦਾ ਵੀ ਜਿਹਨੂੰ ਪੰਜਾਬ ਦੇ ਲੋਕ ਸਭ ਤੋਂ ਵੱਧ ਜਾਣਦੇ ਆ ਤੇ ਲਗਭਗ ਹਰੇਕ ਦਾ ਧੀ ਪੁੱਤ, ਤੇ ਜੇ ਆਪਣਾ ਨਹੀਂ ਤਾਂ ਗੁਆਂਢੀ, ਰਿਸ਼ਤੇਦਾਰ, ਕੋਈ ਮਾਸੀ ਦਾ, ਭੂਆ ਦਾ, ਮਾਮੇ ਦਾ ਕੋਈ ਨਾ ਕੋਈ ਬੰਦਾ ਬੈਠਾ ਹੈਗਾ। ਤੇ ਜੇ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਾਂ ਤੇ ਮੇਰਾ ਵੀ ਮੈਨੂੰ ਲੱਗਦਾ ਦੋ ਹਜ਼ਾਰ ਦੋ ਚ, ਅੱਜ ਤੋਂ ਬਾਈ ਸਾਲ ਹੋ ਗਏ, ਤੇ ਉਦੋਂ ਜੀ ਆਇਆਂ ਨੂੰ ਫਿਲਮ ਆਈ ਸੀ, ਉਦੋਂ ਪਹਿਲੀ ਵਾਰੀ ਕਨੇਡਾ ਦੇਖਿਆ ਸੀ ਜੀ ਆਇਆਂ ਨੂੰ। ਮਤਲਬ ਨਿੱਕੇ ਹੁੰਦਿਆਂ ਤੋਂ ਕਨੇਡਾ ਦਾ ਨਾਮ ਪਤਾ ਸੀਗਾ। ਉਸ ਤੋਂ ਬਾਅਦ ਆਪਾਂ ਮੈਂ ਪੰਜਾਹ ਕੰਟਰੀ ਘੁੰਮ ਲਏ ਲਗਭਗ ਆ। ਹੁਣ ਬੈਲਜੀਅਮ, ਨੀਦਰਲੈਂਡ, ਹੋਰ ਇਹ ਸਾਰੀਆਂ ਕੰਟਰੀਜ਼ ਦਾ ਕਿੱਥੇ ਪਤਾ ਸੀ ਵੀ ਇਹ ਦੇਸ਼ ਨੇ। ਮੇਨ ਕ ਦੇਸ਼ ਜਿਹੜੇ ਬੰਦਿਆਂ ਨੂੰ ਆਪਾਂ ਨੂੰ ਪਤਾ ਹੁੰਦਾ ਉਹ ਹੈ Canada, America, Australia, New Zealand. Australia, New Zealand ਦਾ ਤਾਂ ਪਤਾ ਸੀ ਕਿਉਂਕਿ ਉਹਦੀਆਂ ਕ੍ਰਿਕਟ ਦੀਆਂ ਟੀਮਾਂ ਖੇਡਦੀਆਂ ਸੀ ਵੀ ਇਹ ਵੀ ਦੇਸ਼ ਹੈਗੇ ਨੇ, ਹਨਾ। ਤੇ ਕਨੇਡਾ ਨਾਲ ਤਾਂ ਮੈਨੂੰ ਲੱਗਦਾ ਲਗਭਗ ਰੂਹ ਜੁੜੀ ਹੋਈ ਹੈ ਹਰ ਬੰਦੇ ਦੀ, ਤਾਂ ਕਰਕੇ ਮੋਸਟ ਐਕਸਾਈਟਡ ਅਸੀਂ ਇਕੱਲੇ ਹੀ ਨਹੀਂ ਹੈਗੇ, ਬਾਕੀ ਬਹੁਤ ਸਾਰੇ ਵੀ ਦੇਖਣ ਵਾਲੇ ਆ। ਸਾਨੂੰ ਜਿੰਨੀ ਆਡੀਅੰਸ ਸਾਰੀ ਦੇਖਦੀ ਆ ਵੀ ਕਨੇਡਾ ਕਿਹੋ ਜਿਹਾ, ਕੀ ਗੱਲਬਾਤ ਆ, ਉਹੀ ਅਸੀਂ ਦਿਖਾਉਣੀ ਆ, ਹਨਾ, ਵੀ ਉੱਥੇ ਦੀ ਅਸਲ 'ਚ ਕੀ ਗੱਲਬਾਤ ਹੈ। ਤੇ ਕੋਸ਼ਿਸ਼ ਕਰਾਂਗੇ ਖੇਤੀਬਾੜੀ ਤੋਂ ਲੈ ਕੇ ਜਿਹੜੇ ਬਾਬੇ ਉੱਥੇ ਬੈਰੀ ਤੋੜਦੇ ਆ, ਹੋਰ ਕਰਦੇ ਆ, A to Z complete ਕਰਨ ਦੀ, ਮਤਲਬ ਜਿੰਨਾ ਕੁ ਅਸੀਂ ਚਾਲੀ ਕੁ ਦਿਨਾਂ 'ਚ ਨਾ ਪੰਤਾਲੀ ਦਿਨਾਂ 'ਚ ਕਰ ਸਕਦੇ ਹੋਏ ਨਾ, ਵੱਧ ਤੋਂ ਵੱਧ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਲੈ ਵੀ ਜਾਂਦੇ ਜਾਂਦੇ ਗੋਰਿਆਂ ਨੂੰ ਪੈਸੇ ਵਟਾ ਜਾਈਏ ਤੇ ਫਿਰ ਪਤਾ ਨਹੀਂ ਇੰਗਲੈਂਡ ਕਦੋਂ ਗੇੜਾ ਲੱਗੂ। ਪਰਫਿਊਮ ਲੈਣਾ ਸੀ ਤੇ ਸਾਡਾ ਪਰਫਿਊਮ ਖਤਮ ਹੋਇਆ ਪਿਆ ਹੈਗਾ। ਲੱਭਿਆ ਖੁਸ਼ੀ ਕੋਈ?
ਉਹੀ ਆਪਣਾ
ਸਾਡਾ ਆਲ ਟਾਈਮ ਫੇਵਰਟ, ਅਸੀਂ ਤਾਂ ਇੱਥੇ ਆ ਕੇ ਖੜ ਜਾਣਾ ਹੁੰਦਾ, ਆਲ ਟਾਈਮ ਫੇਵਰਟ ਹੈ ਸਾਡਾ। ਵੱਡੀ ਪੈਕਿੰਗ ਹੀ ਲੈ ਲਓ ਮੈਂ ਤਾਂ ਕਹਿੰਦਾ ਹੁਣ। ਤੇ ਇੱਕ ਦੋ ਅਸੀਂ ਵੈਸੇ ਵੀ ਚੱਕਣੇ ਆ ਬਈ ਤੇ ਦੇਣੇ ਆ ਕਿਸੇ ਨੂੰ, ਤੇ ਉਹ ਚੱਕਣੇ ਆ ਤੇ ਆਪਣੇ ਵਾਸਤੇ ਲੈਣੇ ਆ ਫਿਰ, ਤਾਂ ਕਰਕੇ ਚੀਜ਼ਾਂ ਲੈ ਲਈਏ ਇਕੱਠੀਆਂ ਸਾਰੀਆਂ ਚੱਕ ਲਈਏ। ਤੇ ਬਾਕੀ ਤਾਂ ਹੁਣ ਇਹ ਹੈ ਵੀ ਸੋਵੀਨੀਅਰ ਵਗੈਰਾ ਤਾਂ ਹੈਗੇ ਆ ਇੱਥੇ, ਤਾਂ ਗੇੜੇ ਬਹੁਤ ਲੱਗਦੇ ਰਹੇ ਆ ਸਾਡੇ ਪਹਿਲਾਂ।
ਇੱਕ ਤਾਂ ਇੱਥੇ ਜਿਹੜੀ ਚੀਜ਼ ਲੈਣੀ ਹੁੰਦੀ ਹੈ ਨਾ, ਬੋਰਡਿੰਗ ਪਾਸ ਜ਼ਰੂਰ ਦੇਖਦੇ ਆ ਵੀ ਦੱਸ ਅਸੀਂ ਕੀ ਕੰਧ ਟੱਪ ਕੇ ਆ ਗਏ ਤੇ।
ਇੱਕ ਘੰਟਾ ਲੰਘ ਗਿਆ ਤਕਰੀਬਨ ਬੈਠਿਆਂ ਨੂੰ ਤੇ ਫਾਈਨਲੀ ਅਨਾਉਂਸਮੈਂਟ ਹੋਈ ਹੈ ਹੁਣ ਸਾਡੇ ਗੇਟ ਦੀ, ਤੇ ਬੀ ਥਰਟੀ ਨਾਈਨ ਤੋਂ ਸਾਡੀ ਜਿਹੜੀ ਫਲਾਈਟ ਹੈ ਹੋ ਜਾਣੀ ਹੈਗੀ। ਤੇ ਤੁਹਾਨੂੰ ਇੱਕ ਗੱਲ ਦੱਸਾਂ ਯਾਰ, ਬਿਲਕੁਲ ਵੀ ਯਕੀਨ ਨਹੀਂ ਹੁੰਦਾ ਵੀ ਇਹ ਲੰਡਨ ਦਾ ਏਅਰਪੋਰਟ ਹੈ ਅੱਜ। ਤੇ ਅਸੀਂ ਨਾ ਮਤਲਬ ਪੰਜ ਛੇ ਵਾਰੀ ਏਅਰਪੋਰਟ ਤੋਂ ਚੜ੍ਹੇ ਹਾਂ ਤੇ ਸਾਡਾ ਹਰ ਵਾਰ ਸਾਨੂੰ ਪਤਾ ਮਤਲਬ ਕਿਵੇਂ ਦਾ ਦਿਖਦਾ ਇਹ। ਤੇ ਅੱਜ ਸਾਨੂੰ ਸਪੈਸ਼ਲੀ ਤਾਂ ਇਸ ਕਰਕੇ ਦਿਖ ਰਿਹਾ ਕਿਉਂਕਿ ਮਤਲਬ ਸਟੂਡੈਂਟ ਇਨਟੇਕ ਆ, ਸਟੂਡੈਂਟ ਕਨੇਡਾ ਚੱਲਿਆ ਸਾਰਾ, ਹਨਾ, ਰਸ਼ ਵੀ ਇੰਨਾ ਸਟੂਡੈਂਟ ਕਰਕੇ ਦੇਖਿਆ। ਆਹ ਦੇਖੋ, ਬੀ ਥਰਟੀ ਨਾਈਨ ਤੇ ਪਹੁੰਚ ਗਏ ਅਸੀਂ ਤੇ ਇਹ ਫਲਾਈਟ ਜਾਣੀ ਹੈਗੀ ਹੁਣ ਕੈਨੇਡਾ। ਤੁਹਾਨੂੰ ਮੈਂ ਦਿਖਾਉਣਾ ਆਪਣੇ ਬੰਦੇ ਇੱਥੇ ਨੇੜੇ ਦੇਖੋ। ਕਹਿੰਦੇ ਆ, ਕਹਿੰਦੇ ਵੀ ਦੋ ਹਜ਼ਾਰ ਮੁੰਡਾ ਰੋਜ਼ ਉਤਰ ਜਾਂਦਾ ਗਾ ਕੈਨੇਡਾ ਨੂੰ, ਜਹਾਜ਼ਾਂ ਦੇ ਜਹਾਜ਼ ਭਰ ਭਰ ਜਾ ਰਹੇ ਆ। ਇਹ ਆਪਣੇ ਬੰਦੇ ਇਹ 'ਚ ਕਿੰਨੇ ਆ, ਸਾਰੇ ਆਪਣੇ ਬੰਦੇ ਆ। ਇਹ ਦੇਖੋ, ਤੇ ਸਾਰੇ ਆਪਣੇ ਬੰਦੇ ਨਹੀਂ, ਜਿਹੜੀਆਂ ਕਨੇਡਾ ਤੋਂ ਫਲਾਈਟਸ ਇੱਥੋਂ ਇੰਗਲੈਂਡ ਤੋਂ ਕਨੇਡਾ ਨੂੰ ਜਾਂਦੀਆਂ ਨਾ, ਉਹ 'ਚ ਮੋਸਟਲੀ ਗੋਰੇ ਗੋਰੇ। ਤੇ ਅਸੀਂ ਸੋਚ ਕੇ ਤਾਂ ਐਵੇਂ ਆਏ ਸੀ ਪੰਜਾਬੀ ਮੁਸ਼ਕਲ ਲੱਭਣਗੇ, ਪਰ ਯਾਦ ਨਹੀਂ ਸੀਗਾ ਵੀ ਸਟੂਡੈਂਟ ਇਨਟੇਕ ਚੱਲ ਰਿਹਾ। ਤੇ ਲਾਈਨ ਇੱਥੇ ਵੀ ਵਾਹਵਾ ਲੰਬੀ ਹੈ, ਬਹਿੰਦੇ ਆ ਤੇ ਫਿਰ ਤੁਹਾਨੂੰ ਅੱਜ ਪਹਿਲੀ ਵਾਰ ਸਾਡਾ ਫਸਟ ਐਕਸਪੀਰੀਅੰਸ ਹੋਊਗਾ ਇਹ ਏਅਰ ਕਨੇਡਾ ਦੇ ਵਿੱਚ। ਤੇ ਏਅਰ ਕਨੇਡਾ ਚ ਲੈ ਕੇ ਜਾਵਾਂਗੇ। ਇੱਥੋਂ ਟੋਰਾਂਟੋ ਨੂੰ ਵੀ ਜਾਣੀ ਹੈ ਮੇਰੇ ਖਿਆਲ ਚ, ਬੀ ਅਠੱਤੀ ਤੋਂ ਟੋਰਾਂਟੋ ਜਾਣੀ ਹੈ। ਇਹ ਵੀ ਤਾਂ ਵੀ ਕਰਕੇ ਸਟੂਡੈਂਟ ਹੋਣਾ ਜ਼ਿਆਦਾ। ਟੋਰਾਂਟੋ ਜਾਣੀ ਹੈ ਪੰਦਰਾਂ ਪੰਜਾਹ ਤੇ। ਇਹ ਤੋਂ ਪਹਿਲਾਂ ਸਾਡੀ ਮੌਂਟਰੀਅਲ ਨੂੰ ਵੀ ਜਾਣੀ ਹੈ।
ਇਹ ਤਾਂ ਟੋਰਾਂਟੋ ਜਾ ਰਹੀ ਹੈ ਰਿਪਨ ਫਿਰ।
ਨਹੀਂ ਨਹੀਂ, ਵੈਨਕੂਵਰ ਵਾਲੀ ਆਪਣੀ ਵਾਲੀ। ਪਤਾ ਕਰ ਲੈਂਦੇ ਆ, ਵੈਨਕੂਵਰ ਹੀ ਜਾ ਰਹੀ ਹੈ ਮੇਰੇ ਖਿਆਲ 'ਚ। ਛੋਟੇ ਹੁੰਦੇ ਨਾ ਇੱਕ ਗਾਣਾ ਸੁਣਦੇ ਹੁੰਦੇ ਸੀ, ਨੀ ਮੈਂ ਹਾਏ ਕਨੇਡਾ, ਨੀ ਮੈਂ ਹਾਏ ਕਨੇਡਾ, ਸੱਤ ਸਮੁੰਦਰੋਂ ਪਾਰ, ਨੀ ਮੈਂ ਹਾਏ ਕਨੇਡਾ। ਤੇ ਕਨੇਡਾ ਦੀ ਅੱਜ ਵੀ ਖਿੱਚ ਓਨੀ ਆ ਤੇ ਜਿੰਨੀ ਉਦੋਂ ਸੀ। ਜਿੰਨਾ ਪੁਰਾਣਾ ਟਾਈਮ 'ਚ ਪ੍ਰਵਾਸ ਹੋਇਆ, ਮੰਨ ਲਓ ਅੱਸੀ 'ਚ ਨੱਬੇ 'ਚ ਲਾ ਲਓ, ਓਨਾ ਹੀ ਹੋਣਾ। ਲੈ ਵੀ ਫਲਾਈਟ ਤਾਂ ਆਪਣੀ ਹੈ ਇੱਥੇ ਤੇ ਬੰਦੇ ਵੀ ਆਪਣੇ ਆ। ਘਰ ਦੀ ਫਲਾਈਟ ਆ, ਸਾਡੇ ਘਰੇ ਚੱਲੀ ਹੈ। ਹੋ ਗਈ ਐਂਟਰੀ ਪਹਿਲੀ ਤੇ ਜਹਾਜ਼ 'ਚ ਬੈਠਣ ਲੱਗਿਆ ਹੁਣ। ਲੇਟ ਸਹੀ, ਮੈਂ ਤਾਂ ਐਂ ਸੀ ਕਿਤੇ ਹੋਰ ਨਾ ਲੇਟ ਕਰ ਦੇਣਾ, ਪਰ ਸਹੀ ਆ, ਜਦੋਂ ਚੱਲੂਗਾ ਫਿਰ ਦੇਖਾਂਗੇ ਕਿੰਨੇ ਵਜੇ ਚੱਲਦਾ। ਉਹ ਖੜਾ ਪਰਾਂ ਵਾਲੇ ਪਾਸੇ ਜਹਾਜ਼, ਉੱਥੇ ਕਾਫੀ ਦੂਰ ਜਾਣਾ ਪੈਣਾ ਹਜੇ। ਲੰਡਨ ਦਾ ਏਅਰਪੋਰਟ ਬਹੁਤ ਸੋਹਣਾ ਹੈ ਹੀਥਰੋ, ਸਾਰਾ ਕੱਚ ਹੀ ਕੱਚ ਲੱਗਿਆ ਹੋਇਆ, ਵਿਜ਼ੀਬਿਲਟੀ ਇੰਨੀ ਕੁ ਹੈ ਚਾਰੇ ਪਾਸਿਓਂ, ਚਾਰੇ ਪਾਸੇ ਫਲਾਈਟਸ ਦਿਖਦੀਆਂ ਖੜੀਆਂ। ਕਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਕੁੜੀਆਂ ਵੀ ਲੈ ਗਈ ਕਨੇਡਾ ਚ। ਖੁਸ਼ੀ ਕਹਿੰਦੀ ਹੁਣ ਤਾਂ ਕੁੜੀਆਂ ਵੀ ਨਹੀਂ ਛੱਡੀਆਂ, ਕੁੜੀਆਂ ਵੀ ਲੈ ਗਈ ਕਨੇਡਾ ਚੰਦਰੀ। ਤਾਂਹੀਓ ਇੰਨੇ ਗਾਣੇ ਬਣਦੇ ਆ, ਹਨਾ ਖੁਸ਼ੀ?
ਪੰਜਾਬੀਆਂ ਦੀ ਪਹਿਲੀ ਪਸੰਦ ਹੈ ਨਾ ਫਿਰ।
ਪੰਜਾਬੀਆਂ ਦੀ ਤਾਂ ਪਹਿਲੀ ਪਸੰਦ ਹੈ। ਅੱਜ ਚਿੱਤ ਬਾਹਲਾ ਖੁਸ਼ ਹੈ, ਤੁਹਾਨੂੰ ਮੈਂ ਦੱਸੀ ਜਾਂਦਾ ਮੇਰਾ ਅੱਜ ਫੀਲਿੰਗ ਆ ਰਹੀ ਹੈ ਕੋਈ ਪੰਜਾਹ ਦੇਸ਼ਾਂ ਬਾਅਦ ਵੀ ਕਿਸੇ ਦੇਸ਼ 'ਚ ਜਾ ਰਹੇ ਹਾਂ। ਇਹ ਜਹਾਜ਼ 'ਚ ਬੈਠਣ ਲਈ ਪਤਾ ਨਹੀਂ ਬੰਦਾ ਕੀ ਕੀ ਸੁੱਖਾਂ ਸੁੱਖਦਾ, ਜਹਾਜ਼ ਚੜਾਉਂਦਾ ਕਿਤੇ ਕਿਤੇ ਅਲੱਗ-ਅਲੱਗ ਗੁਰੂ ਘਰ ਵੀ ਲੱਭੇ ਆ। ਇਹ ਹੈ ਕਨੇਡਾ ਵਾਲਾ ਜਹਾਜ਼। ਕਨੇਡਾ ਦੇ ਝੰਡੇ ਹੀ ਝੰਡੇ ਜਹਾਜ਼ 'ਚ, ਬਾਹਰ ਅੰਦਰ ਕੀ।
ਲਓ ਜੀ, ਆ ਗਏ ਆਪਣੀ ਸੀਟ ਤੇ, ਤੇ ਸੀਟਾਂ ਵਧੀਆ ਕੰਫਰਟੇਬਲ ਆ ਯਾਰ, ਤੇ ਬਾਕੀ ਸਕਰੀਨ ਵੀ, ਸਿਸਟਮ ਵੀ ਵਧੀਆ। ਕਈ ਜਹਾਜ਼ਾਂ ਦਾ ਚੱਲਦਾ ਹੀ ਨਹੀਂ ਹੁੰਦਾ ਮੋਸਟਲੀ, ਪਰ ਇੱਥੇ ਚੱਲ ਰਿਹਾ। ਫਲਾਈਟ ਦੀ ਡਿਟੇਲ ਤੁਹਾਨੂੰ ਦਿਖਾ ਦਾਂ ਥੋੜੀ ਜਿਹੀ ਆਊਗੀ।
ਮੈਂ ਵੀ ਇਹੀ ਕੱਢਿਆ ਫਲਾਈਟ ਮੈਪ।
ਇਹ ਕਿਹੜਾ ਤੇ ਇਹਨੇ ਉੱਡਣਾ ਹੈ ਪੰਦਰਾਂ ਇੱਕੀ ਦੇ ਲੰਡਨ ਤੋਂ, ਵੈਨਕੂਵਰ ਪਹੁੰਚ ਜਾਣਾ ਹੈ ਪੰਦਰਾਂ ਤਰਵੰਜਾ ਦੇ। ਇੰਡੀਆ ਨਾਲੋਂ ਸਾਢੇ ਬਾਰਾਂ ਘੰਟਿਆਂ ਦਾ ਫਰਕ ਪੈ ਜੂ ਹੁਣ ਸਾਡਾ, ਬਾਰਾਂ ਸਾਢੇ ਬਾਰਾਂ ਘੰਟੇ ਇੰਡੀਆ ਤੋਂ ਪਿੱਛੇ ਹੋ ਜਾਵਾਂਗੇ ਹੁਣ ਅਸੀਂ। ਪਹਿਲੀ ਵਾਰੀ ਇੰਨੀ ਦੂਰ ਜਾ ਰਹੇ ਇੰਡੀਆ ਤੋਂ। ਸ਼ਾਮ ਦੇ ਵੱਜ ਗਏ ਚਾਰ, ਤਿੰਨ ਚੁਰੰਜਾ ਤੇ ਫਲਾਈਟ ਨਿਕਲਣ ਲੱਗੀ ਹੈ ਜੀ ਹੁਣ ਆਪਣੀ।
Relax and enjoy your flight. And thank you for choosing Air Canada. Mesdames, Messieurs, dès que la consigne des ceintures sera éteinte, nous allons vous distribuer des écouteurs.
ਇਹ ਆਪਣਾ ਫਲਾਈਟ ਮੈਪ ਹੈ ਅੱਜ ਦਾ, ਤੇ ਵੈਨਕੂਵਰ ਹੈ ਜਿਹੜਾ ਬਿਲਕੁਲ ਪਰਾਂ ਵਾਲੇ ਪਾਸੇ ਪੈਂਦਾ ਹੈਗਾ। ਤੇ ਆਹ ਦੇਖੋ, ਇੱਥੇ ਉਤਰਨਾ। ਟੋਰਾਂਟੋ ਦੀ ਫਲਾਈਟ ਦਾ ਘੱਟ ਟਾਈਮ ਲੱਗਦਾ ਮੈਨੂੰ ਲੱਗਦਾ। ਟੋਰਾਂਟੋ ਇੱਥੇ ਜੇ ਆ ਜਾਂਦਾ ਹੈਗਾ ਜਦੋਂ ਕੈਨੇਡਾ ਸ਼ੁਰੂ ਹੁੰਦਾ। ਤੇ ਇੱਥੇ ਆਪਾਂ ਤੁਹਾਨੂੰ ਆਹ ਘੁਮਾ ਰਹੇ ਸੀ ਪਿਛਲੇ ਵਲੌਗਸ ਦੇ ਰਾਹੀਂ ਆਈਸਲੈਂਡ। ਆਹ ਆਈਸਲੈਂਡ ਦੀ ਰਾਜਧਾਨੀ। ਇੱਥੋਂ ਸਿੱਧੀ ਫਲਾਈਟ ਸਾਨੂੰ ਮਿਲ ਰਹੀ ਸੀ, ਨਹੀਂ ਮਿਲੀ, ਲੰਡਨ ਆਏ, ਫਿਰ ਲੰਡਨ ਤੋਂ ਡਾਇਰੈਕਟ ਫਲਾਈਟ ਮਿਲ ਗਈ ਸਾਨੂੰ ਲੰਡਨ, ਲੰਡਨ ਤੋਂ ਹੁਣ ਵੈਨਕੂਵਰ। ਤੇ ਇੱਥੇ ਆਪਾਂ ਕਾਫੀ ਜਗ੍ਹਾ ਘੁੰਮਣੀ ਹੈ ਜਿਵੇਂ ਤੁਹਾਨੂੰ ਦੱਸਿਆ ਨਾ, ਤੇ ਪ੍ਰਿੰਸ ਜਾਰਜ ਵੀ ਜਾਣਾ, ਕੈਲਗਰੀ ਵੀ ਜਾਣਾ, ਐਡਮਿੰਟਨ ਵੀ ਜਾਣਾ ਹੈ, ਤੇ ਆ ਸਸਕੈਚਵਨ, ਇੱਥੇ ਸਸਕੈਟੂਨ ਬੋਲ ਦਿੰਦੇ, ਇੱਥੇ ਨਹੀਂ ਜਾਣਾ, ਵਿਨੀਪੈਗ ਨਹੀਂ ਆਉਣਾ। ਬਾਕੀ ਡਿਟੇਲ ਥੱਲੇ ਉਤਰ ਕੇ ਦੇ ਦਾਂਗੇ ਸਾਰੀ। ਇਹ ਆ ਗਈ ਜੀ ਕੈਨੇਡਾ ਵਾਲਿਆਂ ਦੀ ਮੀਲ, ਦੇਖਦੇ ਆ ਕੀ ਖਵਾਉਂਦੇ ਅੱਜ। ਤੇ ਦੱਸ ਇਹਦਾ ਪੰਜਾਬੀ ਬੰਦਿਆਂ ਦੀ ਆਪਣੀ ਘਰ ਦੀ ਫਲਾਈਟ ਆ, ਤੁਸੀਂ ਸਾਗ ਸੂਗ ਖਵਾਓ, ਮੱਕੀ ਦੀ ਰੋਟੀ। ਖੁਸ਼ੀ ਨੇ ਤਾਂ ਇੱਧਰ ਪਾਸਤਾ ਲਿਆ, ਤੇ ਪਾਸਤਾ ਦੇਖਦੇ ਕਹਿੰਦੇ ਮੇਰੇ ਵਾਲਾ ਚਿਕਨ ਹੈ, ਚਿਕਨ ਇਹ ਲੱਗ ਨਹੀਂ ਰਿਹਾ, ਪਤਾ ਨਹੀਂ ਰਾਈਸ ਕੀ ਪਾਇਆ ਨਾਲ, ਨਾਲ ਬ੍ਰੈਡ ਦਿੱਤਾ ਇੱਕ, ਸੈਲਡ ਹੈ ਕੁਛ ਥੋੜਾ ਜਿਹਾ, ਤੇ ਨਾਲ ਪਾਣੀ। ਇਹ ਚੀਜ਼ ਆਹ ਵਧੀਆ ਯਾਰ ਤੁਹਾਡੇ ਵਾਲਾ ਇਹ ਪਾਸਤਾ, ਇਹ ਦੇਖਣ ਨੂੰ ਵਧੀਆ ਲੱਗ ਰਿਹਾ ਹੈ ਨਾ। ਇਹ ਹੈ ਜੀ ਮੀਲ। ਪੰਜਾਬੀਆਂ ਦੀ ਯਾਰ ਅੱਜ ਕੱਲ੍ਹ ਪੂਰੀ ਦੁਨੀਆ 'ਚ ਹੀ ਚੜ੍ਹਾਈ ਹੈ। ਪਹਿਲਾਂ ਇੰਗਲੈਂਡ ਦੇ ਏਅਰਪੋਰਟ ਤੇ ਦੇਖ ਲਓ ਪੰਜਾਬੀ ਲਿਖੀ ਆ, ਹੁਣ ਏਅਰ ਕੈਨੇਡਾ 'ਚ ਵੀ ਪੰਜਾਬੀ ਲਿਖੀ ਹੋਈ ਹੈ। ਸਾਰਾ ਪੰਜਾਬੀ ਸੀਗਾ ਇਹ। ਪਹੁੰਚ ਗਏ ਵੈਨਕੂਵਰ ਅਸੀਂ, ਸਿਰਫ ਵੀਹ ਕਿਲੋਮੀਟਰ ਰਹਿ ਗਿਆ। ਤੇ ਉੱਤੇ ਵੈਨਕੂਵਰ ਦੇ ਜਹਾਜ਼ ਘੁੰਮ ਰਿਹਾ। ਬਾਹਰਲੇ ਪਾਸੇ ਦਿਖਾ ਦਾਂ, ਬੱਦਲ ਹੈ ਜੇ ਕੁਛ, ਇੰਨਾ ਦਿਖ ਨਹੀਂ ਰਿਹਾ। ਹੇਠ ਆਈਲੈਂਡ ਨਿੱਕੇ ਨਿੱਕੇ ਦਿਖਣੇ ਸ਼ੁਰੂ ਹੋ ਗਿਆ ਦੇਖੋ। ਪਹੁੰਚ ਗਏ ਬਸ, ਸਾਢੇ ਅੱਠ ਘੰਟੇ ਲੱਗੇ ਪੂਰੇ ਇੱਥੇ ਤੱਕ ਆਉਣ ਨੂੰ। ਲੈ ਵੀ ਦੇਖੀਏ ਕੀ ਕਹਿੰਦੀ ਹੈ ਕੈਨੇਡਾ ਦੀ ਹਵਾ।
ਇਹ ਵੈਨਕੂਵਰ ਦਾ ਏਅਰਪੋਰਟ ਹੈ ਤੇ ਸੋਹਣਾ ਬਣਿਆ ਹੋਇਆ ਹੈ। ਦੇਖੋ, ਮੌਸਮ ਵੀ ਅੱਜ ਬਾਹਰ ਸੋਹਣਾ ਲੱਗਦਾ। ਵੈਸੇ ਤਾਂ ਕਹਿੰਦੇ ਸੀ ਗਰਮੀ ਹੈ ਇਸ ਟਾਈਮ ਕੈਨੇਡਾ 'ਚ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਅੱਧ ਅਗਸਤ ਹੋ ਗਈ ਹੁਣ। ਅੱਧ ਅਗਸਤ ਤੋਂ ਬਾਅਦ ਤਾਂ ਮੌਸਮ ਵੈਸੇ ਹੀ ਬਦਲਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਤੱਕ ਅਸੀਂ ਸਤੰਬਰ 'ਚ ਵਾਪਸ ਆਉਣਾ, ਉਦੋਂ ਤੱਕ ਤਾਂ ਠੰਡ ਸ਼ੁਰੂ ਹੋ ਜੂ ਪੂਰੀ, ਇੱਥੇ ਪੱਤੇ ਝੜਨੇ ਸ਼ੁਰੂ ਹੋ ਜਾਣਗੇ, ਜਿਹਨੂੰ ਫਾਲ ਸੀਜ਼ਨ ਕਹਿੰਦੇ ਆ। ਇਹ ਜਾਂ ਆਪਣਾ ਹੀ ਪਲੇਨ ਹੈ, ਆਪਣਾ ਹੀ ਹੈ ਹਨਾ? ਹਾਂ। ਇਮੀਗ੍ਰੇਸ਼ਨ ਕਰਾ ਲਈਏ ਤੇ ਫਿਰ ਬਾਹਰ ਜਾ ਕੇ ਦੱਸਦੇ ਆ ਕੀ ਕੁਝ ਪੁੱਛਦੇ ਆ, ਨਹੀਂ ਪੁੱਛਦੇ। ਤੇ ਵੈਸੇ ਕਹਿੰਦੇ ਆ, ਕਹਿੰਦੇ ਸਵਾਲ ਜਵਾਬ ਕਰਦੇ ਇੱਥੇ ਇਮੀਗ੍ਰੇਸ਼ਨ ਤੇ ਕੈਨੇਡਾ ਨੂੰ। ਇਮੀਗ੍ਰੇਸ਼ਨ ਤੇ ਵੈਸੇ ਸੁਣਿਆ ਭੀੜ ਬਹੁਤ ਹੁੰਦੀ ਆ, ਕਹਿੰਦੇ ਦੋ ਦੋ ਘੰਟੇ ਲੱਗ ਜਾਂਦੇ ਆ ਕੈਨੇਡਾ 'ਚ ਇਮੀਗ੍ਰੇਸ਼ਨ ਕਲੀਅਰ ਕਰਾਉਣ ਨੂੰ। ਇਹ ਖਾਲੀ ਆ ਮੈਨੂੰ ਲੱਗਦਾ, ਨਾਲੇ ਸਟੂਡੈਂਟ ਆਏ ਹੋਏ ਨੇ ਤਾਂ ਵੀ ਸਾਰਾ ਖਾਲੀ ਪਿਆ। Passport control Y V R ਇੱਥੇ ਮੈਨੂੰ ਲੱਗਦਾ ਆਨਲਾਈਨ ਹੈਗਾ, ਮਸ਼ੀਨਸ ਲੱਗੀਆਂ, ਆਟੋਮੈਟਿਕ ਹੈ ਜਾਂ ਫਿਰ ਮੈਨੂਅਲ ਹੋਊਗਾ, ਉਹ ਪਤਾ ਨਹੀਂ ਅਜੇ। ਕੱਲੀ ਏਅਰ ਕੈਨੇਡਾ 'ਚ ਪੰਜਾਬੀ ਲਿਖੀ ਹੋਈ ਸੀ, ਇੱਥੇ ਵੀ ਪੰਜਾਬੀ ਹੈ। ਦੇਖੋ, ਪਾਸਪੋਰਟ ਜਾਂਚ ਲਿਖਿਆ ਵੈਨਕੂਵਰ ਦੇ ਏਅਰਪੋਰਟ ਤੇ, ਤੇ ਮਸ਼ੀਨਾਂ 'ਚ ਵੀ ਪੰਜਾਬੀ। ਪੰਜਾਬੀ ਕਰੇ ਖੁਸ਼ੀ ਪੰਜਾਬੀ, welcome to Canada. ਤੇ ਇਹਦੇ 'ਚ ਨੋਟਿਸ ਸਾਰਾ ਕੁਝ ਆ ਗਿਆ ਜੀ ਪੰਜਾਬੀ 'ਚ।
ਪੜ੍ਹ ਲਈਏ ਪਹਿਲਾਂ।
ਪਾਸਪੋਰਟ ਮੈਨੂੰ ਲੱਗਦਾ ਪੜ੍ਹ ਲਈਏ, ਪਾਸਪੋਰਟ ਸਕੈਨ ਕਰਨਾ ਪਊ ਮੈਨੂੰ ਲੱਗਦਾ। ਇਮੀਗ੍ਰੇਸ਼ਨ ਹੋ ਗਈ ਜੀ, ਬਹੁਤ ਜ਼ਿਆਦਾ ਸਮੂਥ ਸੀ, ਕੁਛ ਵੀ ਨਹੀਂ ਪੁੱਛਿਆ। ਵੈਸੇ ਕਹਾਣੀ ਹੀ ਸੁਣਦੇ ਸੀ ਹੁਣ ਤਾਂ, ਕਹਿੰਦੇ ਡਿਪੋਰਟ ਕਰ ਦਿੰਦੇ, ਇਦਾਂ ਕਰਦੇ, ਉੱਦਾਂ ਕਰਦੇ। ਅਸਲ 'ਚ ਆਏ ਤੋਂ ਐਕਚੁਅਲ 'ਚ ਪਤਾ ਲੱਗਦਾ। ਤੇ ਜਸਟ ਐਂ ਪੁੱਛਿਆ ਕਿੰਨੇ ਦਿਨ ਲਈ ਆਏ ਹੋ ਬਸ, ਤੇ ਬਾਕੀ ਸੀਗਾ ਜਾਂ ਕਿੱਥੇ ਰਹਿਣਾ, ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਥਾਵਾਂ ਘੁੰਮਣੀਆਂ, ਬਸ ਨਾਰਮਲ ਦੋ ਤਿੰਨ ਕੁਐਸਚਨ, ਬਿਲਕੁਲ ਨਾਰਮਲ ਇਮੀਗ੍ਰੇਸ਼ਨ। ਐਵੇਂ ਲੋਕ ਡਰਾਈ ਜਾਂਦੇ ਰਹਿੰਦੇ ਆ, ਕੈਨੇਡਾ ਤਾਂ ਜੀ ਇੰਨੀ ਪੁੱਛ ਪੜਤਾਲ ਕਰਦਾ, ਵਾਪਸ ਮੁੜ ਦਿੰਦਾ। ਸ਼ਾਇਦ ਸਟੂਡੈਂਟਸ ਲਈ ਕਰਦਾ ਹੋਵੇ। ਆ ਤੇਈ ਨੰਬਰ ਤੇ ਇੱਥੇ ਤਾਂ ਨਹੀਂ ਆਏ ਆਪਣੇ ਬੈਗ। ਲੰਡਨ ਤੋਂ ਲੰਡਨ ਤੋਂ ਆਈ ਹੈ ਜੀ ਜਿਹੜੀ ਫਲਾਈਟ, ਇੱਥੇ ਦੇਖਣਾ ਪੈਣਾ। ਫਾਈਨਲੀ ਐਗਜ਼ਿਟ ਤੇ ਆ ਗਏ। ਇੱਥੇ ਦੀਆਂ ਬਹੁਤ ਵੀਡੀਓ ਦੇਖੀਆਂ, ਗਲ ਮਿਲ ਕੇ ਰੋਂਦਿਆਂ ਦੀਆਂ। ਟਾਈਮ ਟਾਈਮ ਬਾਅਦ ਮਿਲਦਾ ਹੁੰਦਾ ਨਾ ਬੰਦਾ, ਸਟੂਡੈਂਟ ਹੁੰਦੇ ਆ ਜਿਹੜੇ ਜਾਂ ਕੋਈ ਵੀ ਪੇਰੈਂਟਸ ਵਗੈਰਾ ਹੁੰਦੇ ਆ। ਤੇ ਇੱਥੇ ਸਾਨੂੰ ਲੈਣ ਦੇ ਲਈ ਕੌਣ ਆ ਰਿਹਾ ਹੈ? ਬਹੁਤ ਸਾਰੇ ਜਾਣ ਪਛਾਣ ਵਾਲੇ ਕੈਨੇਡਾ ਤੋਂ ਬਹੁਤ ਮੈਸੇਜ ਆ ਰਹੇ ਸੀਗੇ, ਪਰਸਨਲੀ ਨੋਨ ਹੀ ਸਾਡੇ ਕਾਫੀ ਜ਼ਿਆਦਾ। ਤੇ ਹੁਣ ਮਿਲਦੇ ਗਿਲਦੇ ਰਵਾਂਗੇ ਸਾਰਿਆਂ ਨੂੰ ਜਿੰਨੇ ਵੀ ਹੈਗੇ ਆ। ਇਹ ਹੋ ਗਿਆ ਅਫੀਸ਼ੀਅਲੀ ਐਗਜ਼ਿਟ ਤੇ ਦੇਖਦੇ ਆ। ਕਹਿੰਦੇ ਐ ਸੁਣਿਆ ਹੁਣ ਤਾਂ ਕਹਿੰਦੇ ਕੈਨੇਡਾ ਦੀ ਹਵਾ ਨਾ ਜਿਹੜੀ, ਉਹ ਕੁਛ ਇਹੋ ਜਿਹੀ ਹੈ, ਕਹਿੰਦੇ ਬੰਦੇ ਨੂੰ ਬਦਲ ਦਿੰਦੀ ਹੈ, ਲੱਗ ਜਾਂਦੀ ਹੈ, ਕਹਿੰਦੇ ਹਵਾ ਲੱਗ ਜਾਂਦੀ ਹੈ ਬੰਦੇ ਨੂੰ। ਤੇ ਹੁਣ ਦੇਖਦੇ ਆ ਸਾਨੂੰ ਹਵਾ ਲੱਗਦੀ ਹੈ ਕਿ ਨਾ।
ਹਨਾ ਖੁਸ਼ੀ? ਦੇਖਦਾ ਵਿੱਚ ਬੁੱਚ ਵੱਜੂ ਕੋਈ ਬਰੋਲਾ ਕਿ ਨਹੀਂ ਵੱਜਦਾ। ਇਹ ਲਓ ਜੀ, ਪਹੁੰਚ ਗਏ ਭੈਣ ਹੁਣੀ, ਭਾਣਜੇ, ਤੇ welcome to Canada officially. ਉਹ ਮੈਨੂੰ ਨਹੀਂ ਮਿਲ ਕੇ ਗਿਆ, ਇਹਦੀ ਕੋਈ ਵੈਲਿਊ ਨਹੀਂ। ਮਾਮੇ ਨੂੰ ਨਾ ਲੰਡਨ ਇੰਗਲੈਂਡ ਵਾਲੇ ਭਾਣਜੇ ਪੁੱਛਦੇ ਨਾ ਇਹ ਪੁੱਛਦੇ। ਕਿਵੇਂ ਭੁੱਲ ਗਿਆ ਹੁਣ ਹੈ? ਚੱਲ ਆ ਜਾ। ਲਓ ਜੀ, ਇਹ ਆਪਣੇ ਚਾਚਾ ਜੀ ਦੀ ਬੇਟੀ ਹੈ ਕੁਲਦੀਪ, ਤੇ ਹੁਣ ਇਹਨਾਂ ਨੇ ਆਪਾਂ ਨੂੰ ਘੁਮਾਉਣਾ ਹੈ। ਇੰਗਲੈਂਡ ਘੁਮਾਇਆ ਸੰਦੀਪ ਨੇ ਤੇ ਇੱਥੇ ਕੁਲਦੀਪ, ਨਾਮ ਚੇਂਜ ਹੋ ਗਿਆ ਗੱਲ। ਤੇ ਜੀ ਆਇਆਂ ਨੂੰ, ਜਿਹੜੇ ਲੇਟ ਹੋਏ ਹੋ ਉਹ।
ਅੱਛਾ, ਲੇਟ ਹੋ ਗਈ। ਉਹ ਨਹੀਂ, ਆਪਣੀ ਇਮੀਗ੍ਰੇਸ਼ਨ ਹੀ ਪਹਿਲਾਂ ਹੋ ਗਈ।
ਸਾਡੀ ਸਾਡੀ ਇਮੀਗ੍ਰੇਸ਼ਨ ਪਹਿਲਾਂ ਹੋ ਗਈ, ਸਾਨੂੰ ਕੋਈ ਪੁੱਛਿਆ ਕਿੱਛੇ ਨਹੀਂ, ਉਹ ਹਿਸਾਬ ਨਾਲ ਇਹਨਾਂ ਨੂੰ ਟਾਈਮ ਦਿੱਤਾ। ਹੁਣ ਘਰੇ ਪਹੁੰਚਦੇ ਆ। ਰੱਖ ਲਿਆ ਜੀ ਗੱਡੀਆਂ 'ਚ ਤੇ ਹੁਣ ਅਸੀਂ ਪਹੁੰਚਦੇ ਆ ਸਰੀ, ਪੰਜਾਬੀਆਂ ਦਾ ਦੂਜਾ ਪਿੰਡ।
ਸੰਗੀ ਹੋ ਜਾਂਦਾ ਹੈ।
ਲੈ ਮੈਂ ਮਿਲਾ ਦਾਂ ਬਈ, ਇਹ ਛੋਟਾ ਭਾਣਜਾ, ਉਹ ਵੱਡਾ ਭਾਣਜਾ, ਇਹ ਸਾਡੇ ਬਾਈ ਜੀ ਸੁੱਖ ਭਾਜੀ। ਸਤਿ ਸ਼੍ਰੀ ਅਕਾਲ ਜੀ।
ਖੁਸ਼ੀ ਕਿੱਦਾਂ? ਹਾਂ, thank you ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਜੀ ਸ਼ੁਕਰੀਆ ਜੀ, thank you, ਬਹੁਤ ਵਧੀਆ ਜੀ।
ਹਾਂ, ਬੜੀ ਖੁਸ਼ੀ ਹੋਈ, ਬਹੁਤ Time ਤੋਂ ਇੰਗਲੈਂਡ ਸਾਰੇ ਤੁਹਾਨੂੰ ਘੁੰਮਦਿਆਂ ਨੂੰ ਦੇਖ ਲਿਆ, ਇੰਡੀਆ ਚਲ ਗਈ, ਫਿਰ ਇੰਡੀਆ ਤੋਂ ਆ ਗਈ ਹਨਾ, ਫਿਰ ਮੈਨੂੰ ਲੱਗਦਾ ਸੀ ਕਿ ਆਪਾਂ ਇੱਥੇ ਹੀ ਮਿਲਾਂਗੇ।
ਅੱਛਾ, thank you. ਹੁਣ ਕਨੇਡਾ ਘੁਮਾਵਾਂਗੇ ਜੀ। ਚਲੋ, thank you, Thank you ਜੀ,
ਸੋ ਲੱਕੀ ਹੋਈ ਆਪਾਂ ਮਿਲ ਗਏ ਨਾ। ਮੈਨੂੰ ਇੰਨਾ ਵਧੀਆ ਲੱਗਦਾ ਤੁਹਾਡਾ ਸਾਰਾ ਕੁਝ, ਮੈਂ ਕਿੱਦਾਂ ਕਹਾਂ ਹਨਾ ਕਿ ਸਾਰੇ ਜਿੰਨੇ ਵੀ ਵਲੌਗਰ ਹੈਗੇ, ਮੈਨੂੰ ਮੈਂ ਕਿਸੇ ਦਾ ਨਹੀਂ ਦੇਖਦੀ, ਓਨਲੀ ਸਿਰਫ ਤੁਹਾਡਾ।
thank you, Thank you ਜੀ। ਮੈਂਦੇ ਦੇ ਮੈਂਦੇ ਦੇ
ਮਾਮਾ ਜੀ ਦੇ ਦੋ,
ਇਹਦਾ ਨਾਮ ਹੈ ਬਈ ਨਿੱਕੇ ਦਾ ਗੁਰਸਾਂਝ। ਇਹ ਗੁਰਸਾਂਝ, ਉਹ ਗੁਰਫਤਿਹ। ਮਾਮੇ ਨੇ ਦੇਣਾ, ਮਾਮੇ ਨੇ ਦੇਣਾ, ਮਾਮੇ ਦੀ ਕੋਈ ਇੱਜ਼ਤ ਨਹੀਂ ਕਰਦਾ।
ਮਾਮੀ ਨੂੰ ਦੇ ਦੇ ਗੁੱਸਾ ਹੈ।
ਚਲੋ ਖੁਸ਼ੀ, ਲੈ ਲਓ ਤੁਸੀਂ, ਲੈ ਲਓ। ਚਲੋ ਚੱਲੀਏ ਜੀ। ਚਲੋ ਹੁਣ ਘਰੇ ਪਹੁੰਚਦੇ ਹਾਂ ਜੀ। ਪੰਜਾਬੀਆਂ ਦਾ ਦੂਜਾ ਪਿੰਡ ਸਰੀ।
ਬਾਏ ਬਾਏ। ਤੁਸੀਂ ਰਿਪਨ ਬਿਠਾ ਲਓ।
ਦੋ ਗੱਡੀਆਂ ਦੇ ਲੈਣ ਆਏ ਆ, ਚੜਾਈ ਆ ਦਾ ਅਲੱਗ-ਅਲੱਗ ਲੈ ਕੇ ਜਾਣਗੇ। ਅੱਛਾ ਜੀ, ਮਿਲਦੇ ਆ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ। ਏਅਰਪੋਰਟ ਤਾਂ ਵੈਸੇ ਵੀ ਬਾਹਰ-ਬਾਹਰ ਹੋਣਾ ਮੈਨੂੰ ਲੱਗਦਾ ਹੈ ਨਾ ਵੈਨਕੂਵਰ ਦਾ, ਵੈਨਕੂਵਰ ਤੋਂ ਬਾਹਰ ਹੋਣਾ।
ਹਾਂ, ਸਾਈਡ ਜੀ ਤੇ ਪੈ ਜਾਂਦਾ, ਜਿਵੇਂ ਯਾਨੀ ਕਿ ਆਈ ਨਹੀਂ ਹੈਗਾ ਜੇ ਨਾ ਵਿਚਾਲੇ ਆ ਨਾ ਬਾਹਰ ਬਾਹਰ ਆ ਜਿਹੜੇ।
ਅੱਛਾ ਜੀ। ਹੂੰ ਘਰੇ ਪਹੁੰਚ ਗਏ ਜੀ। ਇਹ ਆ ਪਿੰਡ ਸਰੀ ਸਾਰਾ ਤੇ ਪੰਜਾਬੀਆਂ ਦਾ ਪਿੰਡ ਹੈ ਇਹ। ਤੇ ਵੈਸੇ ਤਾਂ ਪੁਰਾਣੇ ਨੇ ਤਾਂ ਸਾਰੇ ਨੇ ਸੁਣੀ ਹੋਣਾ ਇਹੋ ਜਿਹਾ ਸਰੀ। ਬਾਕੀ ਹੁਣ ਦਿਖਾਉਂਦੇ ਰਹਿਣਾ, ਪਹਿਲਾਂ ਤੁਹਾਨੂੰ ਸਰੀ ਦਿਖਾਉਣਾ ਹੈ, ਸਰੀ ਤੋਂ ਬਾਅਦ ਵੈਨਕੂਵਰ ਘੁਮਾਉਣਾ ਹੈ, ਪੰਜਾਬੀਆਂ ਦੇ ਸਾਰਾ ਆਲਾ ਦੁਆਲਾ ਦਿਖਾਉਂਦੇ ਹੀ ਰਹਿਣਾ ਹੈਗਾ। ਨਾ ਹੁਣ ਭੈਣ ਨੇ ਤੇਲ ਤੂਲ ਨਹੀਂ ਚੋਣਾ।
ਫੁੱਲਾਂ ਨਾਲ ਸਾਰਤਾ ਹੈ। ਚਲੋ ਜੀ, ਸ਼ੁਕਰੀਆ।
ਬੱਲੇ ਬੱਲੇ, ਉਹ ਪੰਜਾਬ ਦੀ ਬੱਲੇ ਬੱਲੇ ਕਰ।
ਬੱਲੇ ਬੱਲੇ।
ਠੀਕ ਹੈ।
ਕਨੇਡਾ 'ਚ ਘਰ ਖੁੱਲੇ ਡੁੱਲੇ ਆ ਜੀ, ਪਤਾ ਨਹੀਂ ਅਸੀਂ ਇੰਗਲੈਂਡ 'ਚੋਂ ਆਏ ਆ ਤਾਂ ਸਾਨੂੰ ਲੱਗਦਾ, ਤੇ ਬਾਕੀ ਹੈ ਖੁੱਲੇ ਹੀ ਆ।
ਫਰਕ ਆ।
ਤੇ ਬੈਠੀਏ।
ਨਾ ਮਾਮੂ ਮਾਮੀ ਨੂੰ ਤਾਂ ਕਹਿੰਦੇ ਬੈਠੇ।
ਸ਼ੁਕਰੀਆ ਜੀ। ਸਕੂਲ ਜਾਣਾ ਹੁੰਦਾ ਤੂੰ ਕਿ ਨਾ?
ਤੁਹਾਨੂੰ ਹਰੇ ਇੰਨੀਆਂ ਟੁੱਟੀਆਂ ਨੇ।
ਕਿੰਨੀਆਂ ਛੁੱਟੀਆਂ ਨੇ?
ਇੰਨੇ ਪੇਰੇ ਤੋਦਾ।
ਇੰਨੀਆਂ ਇੰਨੀਆਂ ਛੁੱਟੀਆਂ ਨੇ। ਬਾਜੀ ਪਾ ਦੇ ਇੱਥੇ ਓਏ।
ਉਹ
ਉਹ ਨਾ, ਉਹ ਦੇਖ ਸਹਿ ਸ਼ਰਾਰਤੀ ਹੈ ਬਈ, ਜਿੰਨਾ ਛੋਟਾ ਵੱਧ ਸ਼ਰਾਰਤੀ ਹੈ, ਵੱਡੇ ਨੂੰ ਕੁੱਟਦਾ, ਵਿੱਚ ਹੀ ਸਾਨੂੰ ਕੁੱਟਦਾ, ਵਿੱਚ ਹੀ ਮਾਮਾ ਨੂੰ ਕੁੱਟਦਾ। ਨਾ ਨਾ ਬਾਈ, ਅਸੀਂ ਤਾਂ ਦੋ ਕੁ ਦਿਨ ਹੀ ਰਹਿਣਾ ਬਾਈ, ਵਗ ਜਾਂਗੇ ਯਾਰ, ਕਾਹਨੂੰ, ਦੋ ਕੁ ਦਿਨ ਹੀ ਰਹਿਣਾ, ਚੱਲ ਜਾਂਗੇ ਅਸੀਂ।
ਨਹੀਂ।
ਨਹੀਂ ਨਹੀਂ ਜਾਣਾ, ਇੱਥੇ ਹੀ ਰਹਿਣਾ।
ਉਹ ਕਹਿੰਦਾ ਮੈਨੂੰ ਕੁੱਟ, ਆਪੇ ਕਹੀ ਜਾਂਦਾ ਮੈਨੂੰ ਕੁੱਟ।
ਇਹ ਪੰਜਾਬੀਆਂ ਦੀ ਕਹਿੰਦੇ ਗੋਲ ਗੱਪਿਆਂ ਬਿਨਾਂ ਸੇਵਾ ਨਹੀਂ ਹੁੰਦੀ। ਗੋਲ ਗੱਪੇ ਸਾਰੇ ਕਿਤੇ ਮਿਲਦੇ ਆ।
ਯਾ ਆਲ ਰਾਊਂਡਰ ਹੈ।
ਹੂੰ, ਲਓ ਜੀ, ਕਰ ਲਈਏ ਸ਼ੁਰੂ, ਸੇਵਾਵਾਂ ਲੈ ਲਈਏ ਅਸੀਂ ਵੀ।
ਦੇ ਦੋ ਖਾਲੋ।
ਰਾਤ ਦੇ ਵੱਜ ਗਏ ਜੀ ਨੌ ਤੇ ਅੱਜ ਦੇ ਵਲੌਗ ਦੀ ਆਪਾਂ ਹੁਣ ਕਰ ਦਈਏ ਸਮਾਪਤੀ। ਸਫ਼ਰ ਆਪਣਾ ਨਵਾਂ ਸ਼ੁਰੂ ਹੋ ਗਿਆ ਤੇ ਵੈਸੇ ਜਹਾਜ਼ ਦਾ ਸਫ਼ਰ ਵੀ ਲੰਬਾ ਸੀ ਯਾਰ, ਤੇ ਆਲਮੋਸਟ ਸਾਨੂੰ ਦਸ ਬਾਰਾਂ ਘੰਟੇ ਲੱਗੇ ਇੱਥੇ ਘਰੇ ਪਹੁੰਚਦਿਆਂ ਨੂੰ। ਤੇ ਤੇ ਨਾਲ ਤੁਹਾਨੂੰ ਇੱਕ ਗੱਲ ਦੀ ਇੱਥੇ ਹੋਰ ਅਪਡੇਟ ਕਰਦਾ ਕਿ ਜਿਹੜੇ ਆਪਣੇ ਆਉਣ ਵਾਲੇ ਦਿਨ ਆ ਉਹਨਾਂ 'ਚ ਕਿੱਥੇ ਕਿੱਥੇ ਰਹਿਣਾ। ਅਸੀਂ ਤੀਹ ਅਗਸਤ ਤੱਕ, ਮਤਲਬ ਅਗਸਤ ਦਾ ਸਾਰਾ ਮਹੀਨਾ ਬੀ ਸੀ ਪ੍ਰੋਵਿਨੈਂਸ ਦੇ ਵਿੱਚ ਆ, ਬ੍ਰਿਟਿਸ਼ ਕੋਲੰਬੀਆ ਜਿਹਨੂੰ ਕਹਿੰਦੇ ਆ, ਤੇ ਵੈਸੇ ਕਨੇਡਾ ਵਾਲੇ ਤਾਂ ਚਲੋ ਸਾਰੇ ਜਾਣਦੇ ਹੀ ਆ ਤੇ ਬਾਹਰਲਿਆਂ ਲਈ ਆ। ਤੇ ਸਰੀ ਹੋ ਗਿਆ, ਐਬਸਫੋਰਡ ਹੋ ਗਿਆ ਤੇ ਵੈਨਕੂਵਰ ਹੋ ਗਿਆ, ਇੱਥੇ ਇਹ ਏਰੀਏ 'ਚ ਘੁੰਮਣਾ। ਇਸ ਤੋਂ ਬਾਅਦ ਅਸੀਂ ਇੱਕ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਜਾਣਾ ਹੈਗਾ ਕੈਲਗਰੀ, ਐਡਮਿੰਟਨ, ਉਹ ਉਹ ਏਰੀਏ ਦੇ ਵਿੱਚ ਹੋਵਾਂਗੇ। ਵੀ ਦਸ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਟੋਰਾਂਟੋ ਤੇ ਉਹਦੇ ਨੇੜੇ ਤੇੜੇ ਬਰੈਂਪਟਨ ਹੋ ਗਿਆ ਤੇ ਨਿਆਗਰਾ ਹੋ ਗਿਆ, ਤੇ ਜਿੰਨਾ ਵੀ ਉਹ ਨੇੜੇ ਤੇੜੇ ਦਾ ਕਿੰਗਸਟਨ ਹੋ ਗਿਆ, ਜਿੰਨਾ ਨੇੜੇ ਤੇੜੇ ਦਾ ਏਰੀਆ ਉੱਥੇ ਘੁੰਮਣਾ ਹੈਗਾ। ਸੋ ਜਿੰਨਾ ਜਿੰਨਾ ਨੇ ਮਿਲਣਾ ਉਹ ਤੁਸੀਂ ਆਪਣੇ ਹਿਸਾਬ ਨਾਲ ਪਲਾਨ ਕਰ ਲਿਓ। ਵੈਸੇ ਇਸ ਤੋਂ ਬਿਨਾਂ ਜਿਵੇਂ ਤੁਹਾਨੂੰ ਦੱਸਿਆ ਸੀ ਵਿਨੀਪੈਗ ਤੋਂ ਹੋਰ ਸਾਰੇ ਕਿਤੋਂ ਮੈਸੇਜ ਆ ਰਿਹਾ ਕਨੇਡਾ ਤੋਂ ਆਲਮੋਸਟ, ਹਨਾ। ਤੇ ਬਾਕੀ ਅਸੀਂ ਕਿਤੇ ਵੀ ਇਸ ਵਾਰ ਪਲਾਨ ਨਹੀਂ ਕਰ ਰਹੇ, ਸਿਰਫ ਇਹਨਾਂ ਇਹਨਾਂ ਸ਼ਹਿਰਾਂ 'ਚ ਅਸੀਂ ਵਿਜ਼ਿਟ ਕਰਨਾ ਜਿਹੜਾ ਤੁਹਾਨੂੰ ਡਿਟੇਲ ਦਿੱਤੀ ਹੈ। ਸੋ ਉਡੀਕ ਕਰਿਓ ਤੁਸੀਂ ਕੱਲ ਤੋਂ ਨਵੇਂ ਵਲੌਗ ਦੀ। ਹੁਣ ਜਿਹੜਾ ਕਨੇਡਾ ਵਾਲਾ ਪੰਜਾਬ ਆ ਤੁਹਾਨੂੰ ਤੇ ਉਹ ਦਿਖਾਵਾਂਗੇ। ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗਸ 'ਚ ਨਵੀਂ ਵੀਡੀਓ ਦੇ ਨਾਲ ਸਰੀ ਤੋਂ ਕੱਲ ਨੂੰ। ਪੰਜਾਬੀਆਂ ਦਾ ਜਿਹੜਾ ਪਿੰਡ ਆ ਸਰੀ, ਕੱਲ ਨੂੰ ਇਹ ਘੁਮਾਉਣੇ ਤੁਹਾਨੂੰ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।